ਅਸੀਂ ਹਸਪਤਾਲ ਦੇ ਵਿੱਚ ਮੌਜੂਦ ਹਾਂ ਜਿੱਥੇ ਰਾਜਵੀਰ ਜਵੰਦਾ ਹੋਣਾ ਨੂੰ ਐਡਮਿਟ ਕੀਤਾ ਗਿਆ। ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਹੈ ਤੇ ਉਹਨਾਂ ਦੇ ਕਰੀਬੀ ਵੀ ਉੱਥੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੇ ਆ ਚਿੰਤਾ ਦੇ ਨਾਲ ਉਹਨਾਂ ਨੂੰ ਸਾਂਝਾ ਕਰਨ ਆ ਰਹੇ ਨੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜੇ ਮਿਲਣ ਆਏ ਨੇ, ਉਹਨਾਂ ਦੇ ਕੁਝ ਕਰੀਬੀ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਰਾਜਵੀਰ ਜਵੰਦਾ ਦੀ ਕੀ ਕੰਡੀਸ਼ਨ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਅਹ ਤੁਸੀਂ ਮਿਲ ਕੇ ਆਏ ਹੋ ਅੰਦਰ, ਕੀ ਕਹਿਣਾ ਚ- ਅਹ ਉੱਥੇ ਹੈ ਕੀ?
ਦੇਖੋ, ਸਾਡੇ ਭਰਾ ਤੇ ਅਸੀਂ ਅਰਦਾਸਾਂ ਕਰ ਰਹੇ ਨੇ ਸਾਰੇ ਭਰਾ ਬਾਹਰ। ਬਹੁਤ ਹਜੇ ਮਤਲਬ ਕਿ ਆਪਾਂ ਅਹ, ਸਾਰੇ ਡਾਕਟਰ ਲੱਗੇ ਹੋਏ ਨੇ, ਸਾਰੀ ਫੈਮਿਲੀ ਲੱਗੀ ਹੋਈ ਹੈ।
ਠੀਕ
ਹਜੇ ਆਪਾਂ ਕਿਸੇ ਵੀ ਤਰ੍ਹਾਂ ਦਾ ਅਤੇ ਅਰਦਾਸ ਹੀ ਕਰ ਸਕਦੇ ਹਾਂ ਆਪਣੇ ਭਰਾ ਲਈ।
ਠੀਕ ਹੈ ਜੀ।
ਤੇ ਸਾਰੇ ਬਾਈ ਆਪਾਂ ਸਾਰੇ ਸੁਹਾਣਾ ਸਾਹਿਬ ਅਰਦਾਸ ਕਰਕੇ ਆਏ ਆ ਇੱਧਰ। ਬੜਾ ਮੇਜਰ ਮੀਨਸ ਇਦਾਂ ਬਹੁਤ ਸੀਰੀਅਸ।
ਕਾਫੀ ਜਨਤਾ ਜਿਹੜੀ ਸੀਗੀ ਉਹਨਾਂ ਨੂੰ ਪਸੰਦ ਵੀ ਕਰਦੀ ਸੀ live ਸ਼ੋਅ ਦੇ ਵਿੱਚ, ਅਹ ਤੇ ਪਤਾ ਨਹੀਂ ਸੀ ਕਿ ਇਹਨੂੰ ਇਹ ਘਟਨਾ ਵਾਪਰ ਜਾਊਗੀ ਤੇ ਉਹ ਬਾਈਕ ਰਾਈਡਿੰਗ ਦਾ ਸ਼ੌਕੀ ਅਹ ਸ਼ੌਕੀਨ ਵੀ ਸੀਗੇ।
ਹਾਂ, ਬਿਲਕੁਲ, ਬਹੁਤ ਮੁਸ਼ਕਲ। ਹਾਂਜੀ, ਬਹੁਤ।
ਤੁਹਾਡੇ ਨਾਲ ਕਿਹੋ ਜਿਹਾ ਮੇਲ ਜੋਲ?
ਸਾਡੇ ਨਾਲ ਹੀ ਇੱਥੇ ਇਕਹੱਤਰ ਚ ਘਰ ਬਣੀ ਜਾਂਦਾ ਸੀ ਬਾਈ ਦਾ। ਤੇ ਬਹੁਤ ਮਤਲਬ ਕਿ ਤੁਸੀਂ ਸੋਚ ਹੀ ਨਹੀਂ ਸਕਦੇ ਕਿੰਨੇ ਮਤਲਬ ਕਿ ਹੈਗਾ ਹੀ ਨਹੀਂ ਸੀ ਵੀ ਮੈਂ ਕੁਝ ਇਹ ਹੈਗਾ ਜਾਂ ਮੈਂ ਸਿੰਗਿੰਗ ਲਾਈਨ 'ਚ ਕੁਝ ਹੈਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਬੜਾ ਮੈਂ ਕਈ ਵਾਰੀ ਪੁੱਛੇ ਕਰਦਾ ਸੀ, ਮੈਂ ਕਿਹਾ ਬਾਈ ਬੜਾ ਦੂਰ ਖੜ ਕੇ ਕੀ ਦੇਖਦਾ? ਮੈਂ ਕਿਹਾ ਇੰਨਾ ਆਪਣਾ ਮਤਲਬ ਕਿ ਡਰਿੰਗ ਬਣੀ ਹੋਈ ਹੈ ਆਪਣੇ ਹਾਊਸ ਦੀ। ਕਹਿੰਦਾ ਨਹੀਂ, ਥੋੜਾ ਜਿਹਾ ਦੇਖਣਾ ਪੈਂਦਾ। ਮਤਲਬ ਕਿ ਬਹੁਤ ਜ਼ਿਆਦਾ ਸ਼ੌਕੀਨ ਸੀਗਾ। ਕਦੇ ਵੀ ਪਰਿਵਾਰ ਮਦਰ ਵਿਚਾਰੇ ਹੁਣ ਹੰਸਾਲੀ ਸਾਹਿਬ ਅਹ, ਅਰਦਾਸ ਕਰਾਉਣ ਗਏ ਹੋਏ ਸੀਗੇ ਤੇ ਬਾਈ ਆਪਾਂ ਸੁਹਾਣਾ ਸਾਹਿਬ, ਬਾਈ ਜਸ ਬਾਜਵੇ ਅੰਬ ਸਾਹਿਬ ਤੇ ਸਾਰਾ ਕਰਕੇ ਹੁਣ ਡਾਕਟਰਾਂ ਨਾਲ ਚੱਲ ਰਹੀ ਹੈ।
ਪਰਿਵਾਰ ਦੀ ਕਿਹੋ ਜਿਹੀ ਹਾਲਤ ਹੈ ਤੁਸੀਂ ਵੀ? ਠੀਕ ਹੈ ਜੀ।
ਪੀਜੀਆਈ ਦੇ ਡਾਕਟਰਾਂ ਨਾਲ ਵੀ, ਮਨੀਸ਼ ਮੋਦੀ ਨਾਲ ਵੀ ਮਤਲਬ ਕਿ ਸਾਰਾ ਚੱਲ ਰਿਹਾ।
ਹਾਂਜੀ।
ਤੇ ਹੁਣ ਦੇਖਦੇ ਹਾਂ ਵੀ ਕਿੱਦਾਂ ਕਿਵੇਂ ਆ। ਤੇ ਹੁਣ ਇਹ ਵੀ ਹੈ ਵੀ ਜੇ ਕਿਤੇ ਸ਼ਿਫਟ ਕਰਨਾ ਪੈ ਜੇ ਜਾਂ ਇੱਥੇ ਵੀ ਆਉਣ ਚ ਪੰਜ ਘੰਟੇ ਦੀ ਇਦਾਂ ਹੀ ਮਤਲਬ ਕਿ ਦੇਰੀ ਹੋ ਗਈ ਨਾ, ਨਾ ਤਾਂ ਗੱਡੀ ਕੋਈ ਐਂਬੂਲੈਂਸ ਕੁਝ ਵੀ ਪ੍ਰਬੰਧ ਨਹੀਂ ਹੋਇਆ। ਪਹਿਲਾਂ ਇਹਨਾਂ ਦੀ ਗੱਡੀ ਨਾਲ ਜਾਂਦੀ ਸੀ ਕਿ ਜਦੋਂ ਕਿਸੇ ਵੀ ਟੂਰ ਤੇ ਜਾਂਦਾ ਸੀ, ਅੱਜ ਉਹ ਵੀ ਨਹੀਂ ਹੋਇਆ।
ਠੀਕ ਹੈ ਜੀ।
ਵਾਈਫ ਨੇ ਅੱਜ ਇਹ ਵੀ ਕਿਹਾ ਸੀ ਵੀ ਰਹਿਣ ਦਿਓ ਅੱਜ ਕਿਸੇ ਵੀ, ਜਿੱਦਾਂ ਆਪਾਂ ਨੂੰ ਵੀ ਆਮ ਕਹਿੰਦੇ ਨੇ ਵੀ ਚੱਲ ਰਹਿਣ ਦਿਓ, ਨਾ ਜਾਓ, ਉਹ ਵੀ ਸੀਗੇ ਕਿ ਦੱਸ ਰਹੇ ਸੀ ਉਹ, ਕਹਿੰਦੇ ਅੱਜ ਪਹਿਲਾ ਦਿਨ ਸੀ ਜਦੋਂ ਉਹਨਾਂ ਨੂੰ ਰੋਕਿਆ ਗਿਆ ਸੀ ਤੇ ਪੰਜ ਬਾਈਕ ਸੀ, ਇਕੱਲਾ ਇਸੇ 'ਚ ਹੋਇਆ ਸਾਰਾ ਕੁਝ।
ਹਾਂਜੀ ਹਾਂਜੀ। ਹੂੰ। ਅੱਛਾ ਜੀ। ਠੀਕ। ਇਕੱਲੇ ਹੋਣਾ ਦਾ ਕਹਿੰਦੇ ਵਾਪਰਿਆ।
ਹਾਂ, ਇਕੱਲਾ ਇੱਕ 'ਚ ਹੀ ਹੋਇਆ, ਨਹੀਂ ਚਾਰ ਉਹ ਵੀ ਸੀਗੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਤੁਸੀਂ ਵੇਖ ਕੇ ਆਏ ਹੋ ਅੰਦਰ ਕੀ ਮਾਹੌਲ ਹੈ, ਹਾਲਤ ਕਿਹੋ ਜਿਹੀ ਹੈ ਰਾਜਵੀਰ ਜਵੰਦਾ ਹੋਣਾ ਦੀ?
ਔਰ ਹਾਲਤ ਤਾਂ ਵੀਰੇ ਜਿਵੇਂ ਦੀ ਸਵੇਰ ਦੀ ਹੈਗੀ ਐਜ਼ it is ਇਹ ਹਾਲਤ ਹੈ। ਤੇ ਉਹਨਾਂ ਦੇ ਇੱਕ ਤਾਂ ਸਪਾਈਨ ਇੰਜਰੀ ਜਿਹੜੀ ਹੈ, ਮੇਜਰ ਇੰਜਰੀ ਜਿਹੜੀ ਆਈ ਹੈ, ਉਹ ਰੀੜ੍ਹ ਦੀ ਹੱਡੀ ਤੇ ਸੱਟ ਹੈ ਤੇ ਬਾਕੀ ਉਹਨਾਂ ਦੇ ਨੈਕ ਤੇ ਕਾਫੀ ਜ਼ਿਆਦਾ ਚੋਟ ਹੈ।
ਅੱਛਾ।
ਤੇ ਹੁਣ ਜਿਹੜਾ ਲੇਟੈਸਟ ਜਿਹੜਾ ਪਤਾ ਲੱਗਿਆ ਐਕਸ-ਰੇ ਰਿਪੋਰਟ ਦੇ ਵਿੱਚ, ਉਹਨਾਂ ਦੀ ਪੰਸਲੀਆਂ ਵੀ ਫ੍ਰੈਕਚਰ ਨੇ ਤੇ ਪੰਸਲੀਆਂ 'ਚ ਵੀ ਤੇ ਅੰਦਰ ਆਰਗਨਸ ਨੂੰ ਵੀ ਕਾਫੀ ਜਿਹੜਾ ਜਿਹੜੀ ਨੁਕਸਾਨ ਪਹੁੰਚਿਆ ਹੋਇਆ।
ਠੀਕ ਹੈ।
ਤੇ ਹਰ ਇੱਕ ਘੰਟੇ ਬਾਅਦ ਡਾਕਟਰ ਜਿਹੜੇ ਨੇ ਏ ਬੀ ਜੀ ਦਾ ਟੈਸਟ ਕਰਕੇ ਬਲੱਡ ਗੈਸਿਸ ਦੀ ਜਿਹੜੀ ਜਾਂਚ ਕਰ ਰਹੇ ਨੇ, ਉਹ ਵੀ ਟੈਸਟ ਜਿਹੜੇ ਲਗਾਤਾਰ ਕੰਟੀਨਿਊਟੀ ਦੇ ਵਿੱਚ ਚੱਲ ਰਹੇ ਨੇ। ਈ ਸੀ ਜੀ ਵਾਰ-ਵਾਰ ਕਰਕੇ ਚੈੱਕ ਕੀਤਾ ਜਾ ਰਿਹਾ ਤੇ ਨਾਲ ਜਿਹੜੇ ਪੀਜੀਆਈ ਦੇ ਡਾਕਟਰ ਨੇ ਉਹਨਾਂ ਨਾਲ ਕੰਸਲਟ ਕੀਤਾ ਜਾ ਰਿਹਾ ਵਾਰ-ਵਾਰ ਵੀ ਉਹਨਾਂ ਦੀ ਰਿਕਵਰੀ ਬਾਰੇ ਤੇ ਉਹਨਾਂ ਦੀ ਸਪੀਡੀ ਰਿਕਵਰੀ ਬਾਰੇ ਕੀ ਹੋਰ ਪੋਸੀਬਿਲਿਟੀਜ਼ ਹੋ ਸਕਦੀਆਂ ਨੇ। ਸੋ ਅਸੀਂ ਜਿਵੇਂ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸਾਰੀ ਅਰਦਾਸਾਂ ਜ਼ਰੂਰ ਕਰੋ, ਕਿਉਂਕਿ ਵੱਧ ਤੋਂ ਵੱਧ ਬਾਣੀ ਪੜ੍ਹ ਕੇ ਅਰਦਾਸ ਕਰਕੇ ਜਦੋਂ ਤੁਸੀਂ ਪਰਮਾਤਮਾ ਦੇ ਕੋਲੋਂ ਮੰਗੋਗੇ ਤੇ ਅਰਦਾਸਾਂ ਜਿਹੜੀਆਂ ਨੇ ਉਹ ਵੀ ਮੰਗ ਕੇ ਲੈ ਕੇ ਦੇ ਦਿੰਦੀਆਂ ਜਿਹੜੀਆਂ ਬੰਦੇ ਦੀ ਕਿਸਮਤ 'ਚ ਵੀ ਨਾ ਹੋਵੇ। ਸੋ ਅਰਦਾਸਾਂ 'ਚ ਬਹੁਤ ਸ਼ਕਤੀ ਹੈ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਦੋਂ ਪਰਮਾਤਮਾ ਨੂੰ ਧਿਆ ਕੇ ਹਾਜ਼ਰ ਨਾਜ਼ਰ ਮੰਨ ਕੇ ਆਪਾਂ ਅਰਦਾਸ ਕਰਦੇ ਹਾਂ ਤੇ ਮਹਾਰਾਜ ਸਹਾਈ ਹੁੰਦਾ। ਤੇ ਅਸੀਂ ਇਹੀ ਬੇਨਤੀ ਕਰਾਂਗੇ ਜਿੰਨੀ ਜਲਦੀ ਹੋ ਸਕਦਾ ਵੀਰ ਦੀ ਜਿਹੜੀ ਸਪੀਡੀ ਰਿਕਵਰੀ ਹੋਵੇ। ਉਸੇ ਤਰ੍ਹਾਂ ਹੱਸਦਾ ਖੇਡਦਾ ਸਟੇਜਾਂ ਤੇ, ਜਿਵੇਂ ਉਹਦਾ ਹਸਮੁਖ ਜਿਹਾ ਚਿਹਰਾ ਸੀ, ਜਦੋਂ ਕਿਸਾਨੀ ਅੰਦੋਲਨ ਦੌਰਾਨ ਉਹਦੇ ਪਿਤਾ ਜੀ ਦੀ ਮੌਤ ਦਾ ਉਹਨੂੰ ਪਤਾ ਲੱਗਿਆ ਤੇ ਉਹ ਮਤਲਬ ਡੋਲਿਆ ਨਹੀਂ ਉਸ ਗੱਲ ਤੋਂ ਵੀ, ਜਦ ਕਿ ਉਹ ਉਸ ਸੰਘਰਸ਼ ਦੇ ਵਿੱਚ ਸਾਡੇ ਨਾਲ ਸੀ।
ਹਾਂਜੀ।
ਤੇ ਸਾਡੇ ਨਾਲ ਬੈਠ ਕੇ ਪ੍ਰਸ਼ਾਦਾ ਛਕਣ ਵਾਲਾ ਵੀਰ ਅੱਜ ਇਸ ਕੰਡੀਸ਼ਨ 'ਚ ਪਿਆ ਹੋਵੇ ਤੇ ਸਾਨੂੰ ਖੁਦ ਨੂੰ ਬੜਾ ਦੁੱਖ ਲੱਗ ਰਿਹਾ ਵੀ ਪ੍ਰਮਾਤਮਾ ਅੱਗੇ ਇਹੀ ਦੁਆ ਕਰਾਂਗੇ ਕਿ ਮਹਾਰਾਜ ਹੈ ਤਾਂ ਭਾਣਾ ਤੇਰਾ ਹੀ ਹੈ, ਪਰ ਕੋਸ਼ਿਸ਼ ਕਰੋ ਕਿ ਉਹ ਬੱਚਾ, ਉਹ ਵੀਰ ਸਾਡਾ ਜਿਹੜਾ ਮੁੜ ਕੇ ਫੇਰ ਰਿਕਵਰ ਹੋ ਕੇ ਤੰਦਰੁਸਤ ਹੋ ਕੇ ਸਾਡੇ ਵਿੱਚ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕਰੇ, ਸਾਡੀ ਪੱਗ ਨੂੰ ਰਿਪਰੈਜ਼ੈਂਟ ਕਰੇ।
ਜਦੋਂ ਮੋਰਚੇ 'ਚ ਸੀਗਾ, ਉਹਨਾਂ ਦੇ ਫਾਦਰ ਦੀ ਡੈਥ ਹੋਈ ਤੇ ਉਹ ਮੋਰਚੇ 'ਚ ਸੀ, ਘਰ ਤੋਂ ਮੈਸੇਜ ਗਿਆ ਵੀ ਟਾਈਮ ਤੇ ਉਸ ਟਾਈਮ ਵੀ ਉਹਨੇ ਕਦੇ ਦਿਲ ਨਹੀਂ ਡੋਲਿਆ।
ਅੱਛਾ ਜੀ। ਹਾਂਜੀ, ਉਹ ਅਸੀਂ ਵੇਖਿਆ, ਅਸੀਂ ਵੀਡੀਓਜ਼ ਵੀ ਵੇਖੀਆਂ, ਉਸ ਟਾਈਮ ਵੀ ਕਿਸਾਨੀ ਅੰਦੋਲਨ 'ਚ ਡਟ ਕੇ ਖੜੇ ਸੀਗੇ।
ਹੁਣ ਜਦੋਂ ਹੜ੍ਹਾਂ ਦੌਰਾਨ, ਹੁਣ ਜਦੋਂ ਗੱਲ ਹੈ, ਸਰਪੰਚ ਸਾਹਿਬ ਨਾਲ ਗੱਲ ਹੋ ਰਹੀ ਸੀ ਉਹਨਾਂ ਦੇ ਜਿਹੜਾ ਪੋਨਾ ਪਿੰਡ ਦੇ ਸਰਪੰਚ ਨੇ, ਜਗਰਾਉਂ ਦੇ ਲਾਗੇ ਪਿੰਡ ਪੈਂਦਾ ਪੋਨਾ, ਕਿਉਂਕਿ ਇਹਨਾਂ ਦੇ ਮਾਤਾ ਜੀ ਜਿਹੜੇ ਐਕਸ ਸਰਪੰਚ ਰਹੇ ਆ ਪਿੰਡ ਦੇ, ਰਾਜਵੀਰ ਜਵੰਦੇ ਦੇ,
ਤੇ
ਠੀਕ ਹੈ ਜੀ।
ਤੇ ਇਹ ਕਹਿੰਦੇ ਅਸੀਂ ਫੋਨ ਤੇ ਗੱਲ ਕੀਤੀ, ਸਰਪੰਚ ਸਾਹਿਬ ਸਾਨੂੰ ਦੱਸ ਰਹੇ ਸੀ, ਕਹਿੰਦੇ ਅਸੀਂ ਫੋਨ ਤੇ ਗੱਲ ਕੀਤੀ ਵੀ ਆਪਾਂ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਜਾਣੀ। ਉਹ ਕਹਿੰਦੇ ਜੋ ਤੁਹਾਡਾ ਦਿਲ ਕਰਦਾ ਮੇਰੀ ਪਰਚੀ ਕੱਟ ਦਿਓ, ਜੋ ਸੇਵਾ ਮੇਰੇ ਵੱਲੋਂ ਬਣੇਗੀ ਮੈਂ ਦੇਣ ਨੂੰ ਤਿਆਰ ਹਾਂ। ਸੋ ਮਤਲਬ ਇਹੋ ਜਿਹਾ ਵੀਰ ਸੀ ਵੀ ਡਾਊਨ ਟੂ ਅਰਥ ਸੀਗਾ, ਵੀ ਪੰਜਾਬੀਆਂ ਨਾਲ ਜੁੜਿਆ ਹੋਇਆ ਸੀ, ਆਪਣੇ ਖਿੱਤੇ ਨਾਲ, ਆਪਣੀ ਧਰਤੀ ਨਾਲ ਜੁੜਿਆ ਹੋਇਆ ਸੀ।
ਅਸੀਂ ਵੀਡੀਓਜ਼ ਵੀ ਵੇਖੀ ਦੀਆਂ ਸੀ, ਕਾਫੀ ਖੁਸ਼ ਮਿਜਾਜੀ ਸੁਭਾਅ ਸੀਗਾ ਉਹਨਾਂ ਦਾ, ਹਮੇਸ਼ਾ ਹੱਸਦੇ ਰਹਿੰਦੇ।
ਕਦੇ ਨਹੀਂ, ਹਾਂਜੀ ਹਾਂਜੀ, ਉਹਨੇ ਕਦੇ ਮੀਨਸ ਇਦਾਂ ਦਾ ਮਹਿਸੂਸ ਹੀ ਨਹੀਂ ਕੀਤਾ ਵੀ ਮੈਂ ਸਿੰਗਿੰਗ 'ਚ ਕੁਝ ਸਟਾਰ ਬਣਿਆ ਜਾਂ ਕੁਝ ਵੀ ਹੈ। ਮਤਲਬ ਕਿ ਬਹੁਤ ਗਰਾਊਂਡ ਟੂ ਅਰਥ ਮੀਨਸ ਸਾਡਾ ਭਰਾ ਸੀ। ਤਾਂ ਹੀ ਅੱਜ ਅਰਦਾਸਾਂ ਕਰਦੇ ਵੀ ਨਹੀਂ ਸਾਡਾ ਭਾਈ ਆਪਣੀ ਫੈਮਿਲੀ 'ਚ ਠੀਕ ਹੋ ਕੇ ਜਲਦੀ ਜਾਵੇ, ਵਾਹਿਗੁਰੂ ਕਰੇ। ਸਾਰੇ ਅਰਦਾਸਾਂ ਕਰੋ ਜਿੱਥੇ ਵੀ ਜੋ ਭਰਾ ਆਪਾਂ ਬੈਠੇ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਆਪਾਂ ਇੱਕ ਕਰ ਸਕਦੇ ਹਾਂ ਵੀ ਵਾਹਿਗੁਰੂ ਅੱਗੇ।
ਧੰਨਵਾਦ ਜੀ। ਇਹ ਸੀਗੇ ਰਾਜਵੀਰ ਜਵੰਦਾ ਹੋਣਾ ਦੇ ਕਰੀਬੀ ਦੋਸਤ, ਜਿਨ੍ਹਾਂ ਨੇ ਆਖਿਆ ਕਿ ਅਸੀਂ ਉਹਨਾਂ ਦੀ ਹਾਲਤ ਕਾਫੀ ਗੰਭੀਰ ਹੈ ਤੇ ਅਸੀਂ ਅਰਦਾਸਾਂ ਹੀ ਕਰ ਸਕਦੇ ਹਾਂ, ਤੇ ਤੁਸੀਂ ਵੀ ਅਰਦਾਸ ਕਰੋ ਕਿ ਰਾਜਵੀਰ ਜਵੰਦਾ ਦੀ ਹਾਲਤ ਜਲਦੀ ਤੋਂ ਜਲਦੀ ਠੀਕ ਹੋਏ ਤੇ ਉਹ ਚੜ੍ਹਦੀ ਕਲਾ ਦੇ ਹੋ ਕੇ ਦੁਬਾਰਾ ਆਪਣੀ ਪੰਜਾਬੀ ਗਾਇਕੀ ਦੇ ਵਿੱਚ ਵਾਪਸ ਆਉਣ।